ਹਰ ਹਰ ਦੁਇ ਜਨ ਏਕ ਹੈ, ਬਿਬ ਵਿਚਾਰ ਕਿਛ ਨਾਹਿ। ਫਿਰ ਰੱਬ ਤੇ ਰੱਬ ਦੇ ਪਿਆਰੇ ਜਦੋਂ ਇੱਕ ਹੋ ਜਾਂਦੇ ਨੇ ਨਾ, ਫਿਰ ਉਹਨਾਂ ਦੇ ਵਿੱਚ ਕੋਈ ਅੰਤਰ ਨਹੀਂ ਰਹਿੰਦਾ, ਕੋਈ ਫਰਕ ਨਹੀਂ ਰਹਿੰਦਾ। ਤੇ ਸਤਿਗੁਰਾਂ ਦੀ ਜਿਹੜੀ ਬਾਣੀ ਹੈ ਗੁਰੂ ਪਿਆਰਿਓ, ਇਹ ਫਰਕ ਮਿਟਾ ਰਹੀ ਹੈ ਸਾਡਾ। ਜਿਵੇਂ ਜਪੁ ਜੀ ਸਾਹਿਬ ਜੀ ਦੀ ਪਹਿਲੀ ਪੰਕਤੀ ਵਿੱਚ ਇਹ ਸਤਿਗੁਰਾਂ ਨੇ ਆਖਿਆ ਕਿ ਹੇ ਮਨੁੱਖ, ਹੇ ਇਨਸਾਨ, ਤੇਰੇ ਅਤੇ ਰੱਬ ਦੇ ਵਿਚਕਾਰ ਇੱਕ ਕੰਧ ਬਣ ਚੁੱਕੀ ਹੈ। ਉਹ ਜਿਹੜੀ ਕੰਧ ਹੈ ਨਾ, ਉਹ ਇੰਨੀ ਪਤਲੀ ਹੈ, ਇੰਨੀ ਬਰੀਕ ਹੈ ਤੇ ਇੰਨੀ ਸਟਰੋਂਗ ਭਾਵ ਤਾਕਤਵਰ ਹੈ, ਉਹ ਟੁੱਟ ਨਹੀਂ ਰਹੀ। ਤੇਰੇ ਵਿੱਚ ਤੇ ਰੱਬ ਦੇ ਵਿੱਚ ਇੱਕ ਫਰਕ ਪੈ ਚੁੱਕਿਆ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹ ਕੰਧ ਹੈ ਹਉਮੈ ਦੀ, ਇਹ ਤੋੜਨੀ ਬੜੀ ਜ਼ਰੂਰੀ ਹੈ। ਗੁਰੂ ਪਿਆਰਿਓ, ਗੁਰੂਆਂ ਦੇ ਗੁਰੂ, ਸਤਿਗੁਰਾਂ ਦੇ ਸਤਿਗੁਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰਮਾਉਣਾ ਕਰਦੇ ਨੇ। ਔਰ ਜਪੁ ਜੀ ਸਾਹਿਬ ਅਸੀਂ ਰੋਜ਼ ਪੜ੍ਹਦੇ ਹਾਂ, ਰੋਜ਼ ਸਤਿਗੁਰਾਂ ਦੀ ਬਾਣੀ ਆਖ ਰਹੀ ਹੈ ਕਿ ਭਾਈ ਸਾਡੇ ਅਤੇ ਰੱਬ ਦੇ ਵਿਚਕਾਰ ਇੱਕ ਜਿਹੜੀ ਕੰਧ ਬਣੀ ਹੋਈ ਹੈ ਨਾ, ਜਿਹੜੀ ਬਹੁਤ ਤਾਕਤਵਰ ਹੈ, ਜਿਹੜੀ ਬਹੁਤ ਬਰੀਕ ਹੈ, ਬੜੀ ਪਤਲੀ ਹੈ, ਦੇਖਿਆਂ ਦਿਸਦੀ ਨਹੀਂ, ਇਹਨੂੰ ਤੋੜਨਾ ਬੜਾ ਜ਼ਰੂਰੀ ਹੈ। ਜਦੋਂ ਇਹ ਟੁੱਟ ਗਈ ਨਾ, ਤੇਰਾ ਰੱਬ ਨਾਲ ਮਿਲਾਪ ਹੋ ਜਾਏਗਾ। ਇਹ ਜਿਹੜੀ ਹਉਮੈ ਦੀ ਕੰਧ ਹੈ, ਇਹਨੂੰ ਤੋੜਨ ਦੇ ਲਈ ਵੱਡੇ ਵੱਡੇ ਜੋਗੀ, ਵੱਡੇ ਵੱਡੇ ਤਪੀਸਰ, ਰਿਸ਼ੀ ਮੁਨੀ, ਵੱਡੇ ਵੱਡੇ ਗਿਆਨੀ ਬੜਾ ਜ਼ੋਰ ਲਾ ਕੇ ਬੈਠ ਗਏ, ਪਰ ਇਹ ਕੰਧ ਨਹੀਂ ਉਹਨਾਂ ਤੋਂ ਟੁੱਟੀ। ਟੁੱਟਣੀ ਕਿੱਦਾਂ ਸੀ? ਗੁਰੂ ਨਾਨਕ ਮਹਾਰਾਜ ਨੇ ਇਹ ਵੀ ਜਪੁ ਜੀ ਸਾਹਿਬ ਦੇ ਵਿੱਚ ਆਖ ਦਿੱਤਾ। ਸਵਾਲ ਕੀਤਾ ਸਤਿਗੁਰਾਂ ਨੇ ਪਹਿਲਾਂ, ਕਿਵੇਂ ਸਚਿਆਰਾ ਹੋਈਐ, ਕਿਵੇਂ ਸਚਿਆਰਾ ਹੋਇਆ ਜਾ ਸਕਦਾ, ਰੱਬ ਨਾਲ ਮਿਲਾਪ ਕਿਵੇਂ ਹੋ ਸਕਦਾ? ਕਿਵੇਂ ਕੂੜੈ ਟੁੱਟੈ ਪਾਲ, ਕਿਵੇਂ ਅੰਦਰੋਂ ਕੂੜ ਦੀ ਕੰਧ ਟੁੱਟੇਗੀ? ਸਤਿਗੁਰ ਕਹਿੰਦੇ ਨੇ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਸਿਫਤ ਸਲਾਹ ਕਰਕੇ, ਉਹਦਾ ਹੁਕਮ ਮੰਨ ਕੇ, ਉਹਦੀ ਰਜ਼ਾ ਦੇ ਵਿੱਚ ਚੱਲ ਕੇ ਇਹ ਕੂੜ ਵਾਲੀ ਕੰਧ ਟੁੱਟ ਸਕਦੀ ਹੈ ਤੇ ਸਾਡਾ ਰੱਬ ਨਾਲ ਮਿਲਾਪ ਹੋ ਸਕਦਾ ਹੈ, ਜੇ ਅਸੀਂ ਕਰਨਾ ਚਾਹੀਏ ਤਾਂ। ਇਸੇ ਕਰਕੇ ਸਤਿਗੁਰਾਂ ਦੀ ਬਾਣੀ ਸਾਡੇ ਅੰਦਰੋਂ ਹਉਮੈ ਦੀ, ਕੂੜ ਦੀ, ਝੂਠ ਦੀ ਜਿਹੜੀ ਕੰਧ ਬਣੀ ਹੋਈ ਹੈ ਨਾ, ਉਹ ਤੋੜ ਰਹੀ ਹੈ। ਇਸੇ ਕਰਕੇ ਆਪਾਂ ਸਤਿਗੁਰਾਂ ਤੋਂ ਓਟ ਆਸਰਾ ਲੈ ਕੇ ਆਪਣਾ ਜੀਵਨ ਸਵਾਰਨ ਦਾ ਯਤਨ ਕਰਦੇ ਹਾਂ।